ਦਸ ਬਾਲਤਣ ਵੀਸ ਰਵਣ ਤੀਸਾਂ ਕਾ ਸੁੰਦਰ ਕਹਾਵੇ। ਚਾਲੀ ਸੀ ਕੁਰਵੇ ਪਚਾਸੀ ਪੱਗ ਖਿਸੇ ਸੱਠੀ ਕਾ ਬੁਢੇਪਾ ਆਵੇ। ਸੱਤਰ ਕਾ ਮਤਹੀਣ ਅੱਸੀਆਂ ਕਾ ਬਿਹੋਰ ਨਾ ਪਾਵੇ। ਨਾਵੇ ਕਾ ਸੇ ਜਾਸਣੀ ਮੂਲ ਨਾ ਜਾਣੇ ਉਪਵਲ। ਢੰਢੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਰ। ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਕਥਨ ਹੈ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰੂ ਸਾਹਿਬ ਜੀਵਨ ਬਾਰੇ ਦੱਸਦੇ ਹਨ ਕਿ ਜਿਸ ਨੂੰ ਇਨਸਾਨ ਬਹੁਤ ਲੰਬੀ ਆਯੂ ਸਮਝਦਾ ਹੈ, ਬਹੁਤ ਵੱਡੀ ਵੱਡੀ ਉਮਰ ਸਮਝਦਾ ਹੈ, ਉਹ ਉਸ ਨੂੰ ਇਸ ਤਰ੍ਹਾਂ ਦੱਸਦੇ ਹਨ ਕੋਈ ਬਹੁਤੀ ਛੋ ਉਹ ਛੋ ਇੰਨੀ ਲੰਬੀ ਨਹੀਂ ਹੈ, ਜ਼ਿੰਦਗੀ ਐਵੇਂ ਬੀਤ ਜਾਂਦੀ ਹੈ। ਕੀ ਦੱਸਦੇ ਹਨ? ਜੀਵਨ ਦੇ ਦਸ ਪੜਾਅ ਦੱਸੇ ਹਨ। ਦਸ ਬਾਲਤਣ ਵੀਸ ਰਵਣ ਤੀਸਾਂ ਕਾ ਸੁੰਦਰ ਕਹਾਵੇ। ਜਦੋਂ ਕਹਿੰਦੇ ਬਚਪਨ ਅਵਸਥਾ ਹੁੰਦੀ ਆ, ਦਸਾਂ ਸਾਲਾਂ ਦੀ ਉਮਰ ਹੁੰਦੀ ਆ, ਬੱਚਾ ਖੇਡਦਾ ਹੈ, ਹੱਸਦਾ ਹੈ, ਸਾਰਿਆਂ ਨੂੰ ਖਿਲਾਉਂਦਾ ਹੈ। ਉਹਨੂੰ ਕੋਈ ਇੱਧਰ ਦੀ ਦੂਸਰੇ ਦੀ ਊਚ ਨੀਚ ਦੀ ਕੋਈ ਇਸ ਤਰ੍ਹਾਂ ਦੀ ਸੋਝੀ ਨਹੀਂ ਹੁੰਦਾ ਹੁੰਦੀ, ਸਾਰਿਆਂ ਨਾਲ ਪਿਆਰ ਕਰਦਾ, ਸਾਰੇ ਉਹਨਾਂ ਪਿਆਰ ਕਰਦੇ ਹਨ, ਪ੍ਰੀਤ ਕਰਦੇ ਹਨ। ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੇ। ਜਦੋਂ ਵੀਹ ਦੀ ਅਵਸਥਾ ਹੁੰਦੀ ਹੈ, ਯੰਗ ਏਜ ਸ਼ੁਰੂਆਤ ਹੁੰਦੀ ਹੈ, ਜੋਬਨ ਅਵਸਥਾ 'ਚ ਜਦੋਂ ਪ੍ਰਵੇਸ਼ ਕਰਦਾ ਆ ਇਹ ਬੰਦਾ, ਤੇ ਬਸ ਹਵਾ ਦੇ ਵਿੱਚ ਐਸੀ ਖੂਨ ਦੀ ਰਵਾਨੀ ਰਵਾਨੀ ਹੁੰਦੀ ਹੈ ਤੇ ਉਹਦੇ ਉਹਦੇ ਕੋਲ ਬਹੁਤ ਸਾਰੇ ਮੌਕੇ ਹਨ ਹੁੰਦੇ ਹਨ, ਨਾਮ ਜਪਣ ਦੇ ਮੌਕੇ ਹੁੰਦੇ ਹਨ, ਤੇ ਲੇਕਿਨ ਉਹ ਸਾਰੇ ਆਪਣੇ ਅਵਸਰ ਗੁਆ ਕੇ ਤਾਂ ਗਮਰੂਰੀ ਦੇ ਵਿੱਚ ਆਪਣਾ ਸਮਾਂ ਗੁਆ ਦਿੰਦਾ ਹੈ, ਬਿਤਾ ਦਿੰਦਾ ਹੈ। ਤੀਸਾ ਕਾ ਸੁੰਦਰ ਕਹਾਵੇ। ਜਦੋਂ ਤੀਹ ਦੀ ਆਯੂ ਹੁੰਦੀ ਹੈ ਤੇ ਜੋਬਨ ਜੰਗ ਜਵਾਨ ਜਵਾਨੀ ਦੇ ਵਿੱਚ ਜੋਸ਼ ਹੁੰਦਾ ਹੈ, ਤਾਕਤ ਹੁੰਦੀ ਹੈ, ਉਹ ਇਨਸਾਨ ਆਪਣੇ ਜੀਵਨ ਦੇ ਵਿੱਚ ਇਸ ਅਵਸਥੇ ਵਿੱਚ ਅਵਸਥਾ ਵਿੱਚ ਜੋ ਚਾਹੇ ਬਣਾ ਸਕਦਾ ਹੈ ਤੇ ਅੱਗੇ ਵੀ ਉਹਦੇ ਕੰਮ ਆਉਂਦਾ ਤੇ ਪਿਛਲਾ ਵੀ ਉਹਦਾ ਜਿਹੜਾ ਪੈਂਡ ਗਿਆ ਹੋਇਆ ਕੰਮ ਉਹ ਵੀ ਪੂਰਾ ਹੋ ਜਾਂਦਾ। ਇਸ ਅਵਸਥਾ, ਇਹ ਜੋਬਨ ਅਵਸਥਾ, ਇਹਦੇ ਵਿੱਚ ਸ਼ਕਤੀਆਂ ਕੰਮ ਕਰਦੀਆਂ ਹਨ। ਸੱਤਰ ਦਸ ਬਾਲਤਨ ਵੀਹ ਸਰਵਣ, ਤੀਸਾਂ ਕਾ ਸੁੰਦਰ ਕਹਾਵੇ, ਚਾਲੀਸੀ ਪੁਰ ਹੋਏ ਪਚਾਸੀ, ਪੱਗ ਖਿਸੇ ਸੱਠੀ ਕਾ ਬੁਢੇਪਾ ਆਵੇ। ਚਾਲੀਸੀ ਪੁਰ ਹੋਏ ਪਚਾਸੀ, ਜਦੋਂ ਚਾਲੀ ਦੀ ਅਵਸਥਾ ਹੋ ਜਾਂਦੀ ਹੈ, ਬੰਦਾ ਜ਼ਿੰਦਗੀ ਜੋਬਨ ਤੋਂ ਅਗਲੀ ਅਵਸਥਾ ਵੱਲ ਨੂੰ ਤੁਰਦਾ ਹੈ, ਚੱਲਦਾ ਆ, ਤੇ ਉਹਨੂੰ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਪੈ ਜਾਂਦਾ ਆ, ਤੇ ਉਹ ਆਪਣਾ ਜੋ ਕੀਤਾ ਹੋਇਆ ਉਹਨੂੰ ਸੰਭਾਲਦਾ ਆ, ਕਿੱਦਾਂ ਸੰਭਾਲਣਾ ਆ, ਬੜੀ ਸੋਝੀ ਦੇ ਨਾਲ ਅੱਗੇ ਜੀਵਨ ਨੂੰ ਚਲਾਉਂਦਾ ਹੈ। ਜਦੋਂ ਚਾਲੀ ਦੀ ਅਵਸਥਾ ਹੁੰਦੀ ਹੈ, ਚਾਲੀ ਸੀ ਪੁਰ ਹੋਏ ਪਚਾਸੀ, ਜਦੋਂ ਪੰਜਾਹ ਦੀ ਅਵਸਥਾ ਹੁੰਦੀ ਹੈ ਤਾਂ ਫਿਰ ਐਸਾ ਹੈ ਵੀ ਜੀਵਨ ਦਾ ਤਕਾਜ਼ਾ ਐਸਾ ਹੈ, ਅੱਧੀ ਜ਼ਿੰਦਗੀ ਬੀਤ ਜਾਂਦੀ ਹੈ। ਪੰਜਾਹ ਦੀ ਜਦੋਂ ਉਮਰ ਆ ਜਾਵੇ, ਸਰੀਰ ਵੀ ਢਲਣਾ ਸ਼ੁਰੂ ਹੋ ਜਾਂਦਾ ਹੈ। ਅਤੇ ਐਸਾ ਹੁੰਦਾ ਹੈ ਕਿ ਕਬੀਲਦਾਰੀ, ਦੁਨੀਆਂਦਾਰੀ, ਸੰਸਾਰਿਕ ਮੋਹ ਮਾਇਆ ਦੇ ਵਿੱਚ ਮਗਨ ਹੈ ਕਿ ਰੱਬ ਤੋਂ ਦੂਰ ਹੀ ਆ, ਉਹਨੂੰ ਕੰਮਾਂ ਧੰਦਿਆਂ ਦੇ ਵਿੱਚੋਂ ਟਾਈਮ ਨਹੀਂ ਮਿਲਦਾ ਕਿ ਮੈਂ ਰੱਬ ਪਰਮਾਤਮਾ ਨੇ ਮੈਨੂੰ ਭੇਜਿਆ ਅਤੇ ਮੈਂ ਉਹ ਉਹਦਾ ਸ਼ੁਕਰਾਨਾ ਕਰਨਾ, ਉਹਦੀ ਬੰਦਗੀ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਨਾ। ਇੱਥੇ ਤੱਕ ਉਹਨੂੰ ਫੁਰਸਤ ਨਹੀਂ ਮਿਲਦੀ। ਜਦੋਂ ਪੰਜਾਹ ਦੀ ਉਮਰ ਹੋ ਜਾਂਦੀ ਹੈ ਅਤੇ ਬੁਢੇਪਾ ਸ਼ੁਰੂ ਹੋ ਜਾਂਦਾ ਹੈ। ਚਾਲੀ ਸੀ ਪੁਰ ਹੋਏ ਪਚਾਸੀ, ਪੱਗ ਖਿਸੇ ਸੱਠੀ ਕਾ ਬੁਢੇਪਾ ਆਵੇ। ਜਦੋਂ ਸੱਠ ਦੀ ਆਵਾਜ਼ ਆਯੂ ਹੋ ਗਈ, ਉਮਰ ਹੋ ਗਈ, ਉਸ ਵੇਲੇ ਪੱਗ ਪੈਰ ਖਿਸਕਣੇ ਸ਼ੁਰੂ ਹੋ ਜਾਂਦੇ ਆ, ਥਿੜਕਣੇ ਸ਼ੁਰੂ ਹੋ ਜਾਂਦੇ ਆ, ਅਤੇ ਜਿਹੜਾ ਸਰੀਰ ਹੈ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਆ ਜਾਂਦੀਆਂ ਹਨ, ਕਮਜ਼ੋਰੀ ਸ਼ੁਰੂ ਹੋ ਜਾਂਦੀ ਹੈ, ਅਤੇ ਜਿਹੜੇ ਆ ਰੋਮ ਹੈ ਇਨਸਾਨ ਦੇ, ਇਹ ਵੀ ਸਫੇਦ ਕਲਰ ਦੇ। ਸਭ ਤੋਂ ਪਹਿਲਾਂ ਸਰਵਣ, ਇਹ ਸਰਵਣ ਮਿਲਿਓ ਸਾਚੇ ਸੁਣਨੇ ਨੌ ਪਠਾਏ। ਆ ਜਿਹੜੇ ਕੰਨ ਆ, ਪਰਮਾਤਮਾ ਨੇ ਬਾਣੀ ਸੁਣਨੇ ਨੂੰ, ਨਾਮ ਸੁਣਨੇ ਨੂੰ ਦਿੱਤੇ ਹਨ, ਅਤੇ ਉਹ ਕੰਨਾਂ ਦੇ ਵਿੱਚ ਕੰਨ ਇਨਸਾਨ ਨੂੰ ਸੁਨੇਹਾ ਦਿੰਦੇ ਹਨ ਉਦੋਂ ਜਦੋਂ ਸਭ ਤੋਂ ਪਹਿਲਾਂ ਇੱਥੇ ਕੰਨਾਂ ਦੇ ਕੋਲ ਚਿੱਟੇ ਰੰਗ ਦੇ ਵਾਲ ਆਉਂਦੇ ਹਨ, ਬੰਦੇ ਨੂੰ ਦੱਸ ਦਿੰਦੇ ਹਨ, ਸੁਨੇਹਾ ਦਿੰਦੇ ਹਨ ਵੀ ਤੇਰੀ ਉਮਰ ਬੀਤਦੀ ਜਾਂਦੀ ਹੈ, ਅਤੇ ਜੇ ਸੰਭਾਲ ਸਕਦਾ ਤਾਂ ਟਾਈਮ ਸੰਭਾਲ ਲਾ, ਉਸ ਮਾਲਕ ਨੂੰ ਯਾਦ ਕਰ। ਸੱਤਰ ਸੱਠੀਆਂ ਨਾ।
ਨਾਵੇ ਕਾ ਜਾਸਣੀ, ਮੂਲ ਨਾ ਜਾਣੇ ਉਬਾਲੀ। ਸਠੀ ਕਾ ਭਾਵੇ, ਸੱਤਰ ਕਾ ਮਤਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੇ। ਸੱਤਰ ਦੀ ਅਵਸਥਾ ਜਦੋਂ ਹੋ ਜਾਂਦੀ ਆ ਤੇ ਘਰ ਵਾਲੇ ਵੀ, ਸੰਗੀ ਸਾਰੇ ਸਾਰੇ ਉਹਨੂੰ ਉਹਦੀ ਗੱਲ ਨੂੰ ਇਗਨੋਰ ਕਰ ਦਿੰਦੇ ਹਨ ਕਿ ਤੇਰੀ ਮੱਤ ਪਹਿਲਾਂ ਵਾਲੀ ਰਹੀ ਨਹੀਂ ਰਹੀ, ਜਦ ਕਿ ਉਹਦੇ ਕੋਲ ਸਾਰਾ ਜ਼ਿੰਦਗੀ ਦਾ ਤਜਰਬਾ ਹੁੰਦਾ, ਫਿਰ ਵੀ ਉਹਨੂੰ ਕਹਿ ਦਿੰਦੇ ਆ ਤੇ ਤੇਰੀ ਮੱਤ ਖਰਾਬ ਹੋ ਗਈ, ਤੈਨੂੰ ਗੱਲ ਸਮਝ ਨਹੀਂ ਆਉਂਦੀ। ਮਤਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ। ਜਦੋਂ ਅੱਸੀ ਦੀ ਅਵਸਥਾ ਹੁੰਦੀ ਹੈ, ਉਹਦਾ ਵਿਵਹਾਰ ਇਸ ਤਰ੍ਹਾਂ ਦਾ ਹੋ ਜਾਂਦਾ ਤਾਂ ਲੋਕ ਉਹਦਾ ਜਿਹੜਾ ਸਤਿਕਾਰ ਚਾਹੀਦਾ ਆ ਸਿਆਣੇ ਬਜ਼ੁਰਗਾਂ ਦਾ, ਮਾਪੇ ਸਦਾ ਆਪਣੇ ਔਲਾਦ ਵਾਸਤੇ ਇੰਨੀ ਮਿਹਨਤ ਕਰਦੇ ਆ, ਉਹਨੂੰ ਉੱਪਰ ਚੱਕਣ ਵਾਸਤੇ, ਉਹਨੂੰ ਜੀਵਨ ਚਲਾਉਣ ਵਾਸਤੇ ਇੰਨੀ ਸੋਝੀ ਦਿੰਦੇ ਹਨ, ਸਮਝ ਦਿੰਦੇ ਹਨ, ਉਹਨਾਂ ਦਾ ਚੰਗਾ ਸੋਚਦੇ ਹਨ। ਮਾਪੇ ਆਪਣੇ ਬੱਚਿਆਂ ਲਈ, ਔਲਾਦ ਲਈ ਹਿਤਕਾਰੀ ਹੁੰਦੇ ਹਨ ਅਤੇ ਉਹ ਜਿਹੜੇ ਆ ਨਾਲ ਦੇ ਪਰਿਵਾਰ ਵਾਲੇ ਆ, ਸਾਰੇ ਉਹਦੇ ਵਿਵਹਾਰ ਤੋਂ ਅੱਕ ਜਾਂਦੇ ਹਨ। ਉਹਨੂੰ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਉਸ ਤਰ੍ਹਾਂ ਉਹਨਾਂ ਦੀਆਂ ਇੱਛਾਵਾਂ 'ਤੇ ਉਹ ਖਰਾ ਨਹੀਂ ਉਤਰਦਾ ਅਤੇ ਉਹਨੂੰ ਵਿਹਾਰ ਤੋਂ ਆਪਣੇ ਵਿੱਚੋਂ ਬਾਹਰ, ਵਿਵਹਾਰ ਤੋਂ ਬਾਹਰ ਕੱਢ ਦਿੰਦੇ ਹਨ, ਅਤੇ ਜਦ ਕਿ ਐਸਾ ਨਹੀਂ ਹੋਣਾ ਚਾਹੀਦਾ। ਮਾਪਿਆਂ ਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਗੁਰੂ ਸਾਹਿਬਾਂ ਨੇ ਧਰਮ ਦਾ ਬਹੁਤ ਵੱਡਾ ਨਿਯਮ ਦੱਸਿਆ, ਉਹਦੇ ਵਿੱਚ ਵੀ ਮਾਪਿਆਂ ਦਾ ਸਤਿਕਾਰ ਦੇਣਾ ਬਣਦਾ ਸਾਡਾ ਇਨਸਾਨੀ ਫਰਜ਼ ਹੈ। ਅੱਸੀਆਂ ਕਾ ਵਿਵਹਾਰ ਨਾ ਪਾਵੇ, ਨਾਵੇ ਕਾ ਸਹਿਜਾਸਣੀ। ਜਦੋਂ ਨੱਬੇ ਦੀ ਆਯੂ ਹੋ ਜਾਂਦੀ ਹੈ, ਫਿਰ ਤਾਂ ਉਮਰ ਇੱਥੇ ਲੱਗ ਜਾਂਦੀ ਆ ਵੀ ਇੱਥੇ ਤੱਕ ਉਮਰ ਕਿਸੇ ਕਿਸੇ ਦੀ ਪਹੁੰਚਦੀ ਹੈ, ਕਿਉਂਕਿ ਅੱਜ ਸਮਾਂ ਇੱਦਾਂ ਦਾ ਆ ਕਿ ਦੁੱਖਾਂ ਦਾ ਘੇਰਾ ਪੈ ਜਾਂਦਾ, ਦਵਾਈਆਂ ਤੋਂ ਬਗੈਰ ਇਹ ਸਰੀਰ ਨਹੀਂ ਚੱਲਦਾ, ਦਵਾਈ ਵੀ ਖਾਣੀ ਪੈਂਦੀ ਹੈ ਅਤੇ ਸਰੀਰ ਨੂੰ ਚੱਲਣ ਵਾਸਤੇ ਦਵਾ ਦਾਰੂ ਕਰਨੀ ਪੈਂਦੀ ਹੈ। ਅਤੇ ਇੱਥੇ ਤੱਕ ਅੱਸੀ ਨੱਬੇ ਤੱਕ ਕੋਈ ਵਿਰਲਾ ਜੀਵ ਪਹੁੰਚਦਾ ਆ। ਜਿਹੜਾ ਨੱਬੇ ਤੱਕ ਪਹੁੰਚਦਾ ਆ, ਉਹਦਾ ਸਮਝੋ ਵੀ ਸਮਾਂ ਨੇੜੇ ਆ ਰਿਹਾ, ਸਜਾਸਣੀ। ਹੁਣ ਤਾਂ ਉਹ ਕਦੇ ਜਿੱਦਾਂ ਕਹਿੰਦੇ ਹੁੰਦੇ ਆ, ਥੋੜ੍ਹੇ ਪਲਾਂ ਦਾ, ਕੁਝ ਦਿਨਾਂ ਦਾ ਪ੍ਰਾਹੁਣਾ ਹੀ ਆ, ਅਤੇ ਉਹ ਉਹਦਾ ਜਿਹੜਾ ਵਿਵਹਾਰ ਆ ਦੁਨੀਆ ਦੇ ਨਾਲ ਨਾਤਾ ਘੱਟ ਹੋ ਜਾਂਦਾ ਆ ਅਤੇ ਉਹ ਬਹੁਤ ਸਾਰੀਆਂ ਇਸ ਇਸ ਤਰ੍ਹਾਂ ਮੁਸ਼ਕਿਲਾਂ ਦਾ ਉਸਨੂੰ ਸਾਹਮਣਾ ਕਰਨਾ ਪੈ ਰਿਹਾ ਹੁੰਦਾ ਅਤੇ ਉਹਨੂੰ ਅੱਗਾ ਵੀ ਦਿਸ ਰਿਹਾ ਹੁੰਦਾ ਅਤੇ ਪਿਛਲਾ ਵੀ ਦਿਸ ਰਿਹਾ ਅਤੇ ਮੈਂ ਕੀ ਕਮਾਇਆ ਅਤੇ ਕੀ ਖੱਟਿਆ ਜ਼ਿੰਦਗੀ ਦੇ ਵਿੱਚ ਅਤੇ ਮੈਨੂੰ ਕੀ ਕਰਨਾ ਚਾਹੀ ਚਾਹੀਦਾ। ਅਤੇ ਉਹ ਉਸ ਆਪਣੇ ਜੀਵਨ ਵੱਲ ਦੇਖਦਾ ਤੱਕਦਾ ਹੋਇਆ ਅਤੇ ਜੀਵਨ ਨੂੰ ਅੱਗੇ ਤੋਰਦਾ। ਜਿੰਨੇ ਵੀ ਮਾਲਕ ਨੇ ਆਯੂ ਦਿੱਤੀ, ਸਵਾਸਾਂ ਦੀ ਪੂੰਜੀ ਦਿੱਤੀ, ਉਸ ਨੂੰ ਭੋਗਦਾ ਹੋਇਆ ਜੀਵਨ ਨੂੰ ਅੱਗੇ ਤੋਰਦਾ ਹੈ। ਨਾਵੇ ਕਾ ਸਹਿਜਾਸਣੀ ਮੂਲ ਨਾ ਜਾਣੇ ਉਪਵਲ। ਇਹ ਬੰਦਾ ਜਦੋਂ ਸੌ ਦੀ ਅਵਸਥਾ ਹੁੰਦੀ ਹੈ, ਸੌ ਦੀ ਅਵਸਥਾ ਨੇੜੇ ਪਹੁੰਚ ਜਾਂਦਾ ਤੇ ਕਹਿੰਦੇ ਇਹਨੂੰ ਆਪਣੇ ਤਾਕਤ ਆਪਣੀ ਤਾਕਤ ਦਾ ਅੰਦਾਜ਼ਾ ਨਹੀਂ ਹੈ। ਮੂਲ ਨਾ ਜਾਣੇ ਮੂਲ। ਮਨੁੱਖ ਮਨੁੱਖਾ ਜਾਮਾ ਮਿਲਿਆ, ਪਰਮਾਤਮਾ ਨੇ ਤੈਨੂੰ ਇਸ ਦੁਨੀਆ ਤੇ ਭੇਜਿਆ ਆ। ਬਹੁਤ ਹੀ ਦੁਰਲੱਭ ਜਨਮ ਪੁੰਨ ਫਲ ਪਾਇਓ, ਵੀ ਬਹੁਤ ਹੀ ਐਸੇ ਪੁੰਨ ਮਿਲਿਆ ਜਿਹਨਾਂ ਪੁੰਨ ਕਰ ਕਰਕੇ ਤੇ ਸਾਨੂੰ ਮਨੁੱਖਾ ਜਾਮਾ ਮਿਲਿਆ, ਪਰਮਾਤਮਾ ਦੀ ਬਖਸ਼ਿਸ਼ ਹੋਈ, ਅਸੀਂ ਮਨੁੱਖ ਜਾਮੇ ਵਿੱਚ ਇਹ ਇਹ ਜਾਮਾ ਸਾਨੂੰ ਮਿਲਿਆ। ਤੇ ਸਾਡਾ ਫਰਜ਼ ਹੈ ਉਹ ਪਰਮਾਤਮਾ ਨੂੰ ਯਾਦ ਕਰਨਾ ਤੇ ਉਹਦੀ ਬੰਦਗੀ ਕਰਨੀ, ਉਹਦੀ ਰਹਿਨੁਮਾਈ ਦੇ ਵਿੱਚ ਰਹਿਣਾ, ਉਹਦੀ ਰਜ਼ਾ ਦੇ ਵਿੱਚ ਜ਼ਿੰਦਗੀ ਬਤੀਤ ਕਰਨੀ। ਲੇਕਿਨ ਬੰਦਾ ਆਪਣੇ ਜੀਵਨ ਦੇ ਵਿੱਚ ਇਹ ਮੋਹ ਮਾਇਆ ਦੇ ਜਾਲ ਵਿੱਚ ਫਸ ਜਾਂਦਾ ਤੇ ਪਰਮਾਤਮਾ ਤੋਂ ਦੂਰ ਹੋ ਜਾਂਦਾ। ਇਸ ਅਵਸਥਾ ਦੇ ਵਿੱਚ ਆ ਕੇ ਤਾਂ ਉਹ ਝੂਰਦਾ, ਇਸ ਗੱਲ ਦਾ ਪਛਤਾਵਾ ਹੁੰਦਾ। ਤੇ ਲੇਕਿਨ ਜਿਹੜੇ ਬਾਣੀ ਦੇ ਨਾਲ, ਨਾਮ ਦੇ ਨਾਲ, ਗੁਰਬਾਣੀ ਦੇ ਨਾਲ ਜੋੜਦੇ ਜੁੜਦੇ ਹਨ, ਉਹਨਾਂ ਨੂੰ ਪਛਤਾਵਾ ਨਹੀਂ ਹੁੰਦਾ ਤੇ ਪਰਮਾਤਮਾ ਉਹ ਉਹਨਾਂ ਨੂੰ ਉਹਨਾਂ ਲਈ ਸਹਾਈ ਹੁੰਦਾ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਉਹਨੇ ਸਾਰੇ ਇਹ ਕਾਰਜ ਮਾਲਕ ਸਵਾਰਦਾ। ਨਾਵੇ ਕਾ ਸਹਿਜਾਸਣੀ ਮੂਲ ਨਾ ਜਾਣੇ ਵੱਲ ਢੰਡੋਲਮ ਢੂੰਡਮ ਡਿਠ ਮੈਂ ਜਗ ਧੂਏ ਕਾ ਤਬਲਾ। ਇਹ ਸੰਸਾਰ ਇੱਕ ਧੂਏ ਦੀ ਨਿਆਈ ਹੈ। ਜਿੱਦਾਂ ਆਕਾਸ਼ ਦੇ ਵਿੱਚ ਧੂੰਆਂ ਉੱਡਿਆ ਤੇ ਆਕਾਸ਼ ਦੇ ਵਿੱਚ ਉੱਡ ਗਿਆ, ਫਨਾਹ ਹੋ ਗਿਆ, ਪਤਾ ਨਹੀਂ ਕਿੱਥੇ ਗਿਆ, ਕੌਣ ਆਇਆ ਸੀ, ਕਿੱਥੇ ਆਇਆ ਸੀ, ਕਿੱਥੇ ਚਲਾ ਗਿਆ, ਕੋਈ ਪਤਾ ਨਹੀਂ। ਜ਼ਿੰਦਗੀ ਦਾ ਬੰਦਾ ਮੈਨ is immortal, ਨਾਸ਼ਵਾਨ ਹੈ, ਖਤਮ ਹੋ ਜਾਣਾ। ਕੋਈ ਕਿ ਕਿਸੇ ਨੂੰ ਯਾਦ ਨਹੀਂ, ਕੋਈ ਕਿਸੇ ਨੂੰ ਯਾਦ ਤਾਂ ਉਹ ਪਰਮਾਤਮਾ ਸਦਾ ਹੀ ਸਥਿਰ ਹੈ। ਉਹ ਆ ਆ ਅੱਜ ਵੀ ਆਦਿ ਕਾਲ ਤੋਂ ਸੱਚ ਹੈ, ਜੁਗਾ ਜੁਗਾ ਤੋਂ ਸੱਚ ਹੈ, ਹੈ ਵੀ ਸੱਚ ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ। ਗੁਰੂ ਸਾਹਿਬ ਕਹਿੰਦੇ ਆ ਵੀ ਹੋ ਵੀ ਸਕਦਾ ਇਹਦੇ ਵਿੱਚ ਕੋਈ ਇਹ ਝੂਠ ਵਾਲੀ ਜਾਂ ਹੋਰ ਕੋਈ ਗੱਲ ਨਹੀਂ ਹੈ। ਗੁਰੂ ਸਾਹਿਬਾਂ ਨੇ ਇਸ ਬਾਣੀ ਦੇ ਵਿੱਚ ਬੰਦੇ ਨੂੰ ਦਸ ਜੀਵਨ ਦੇ ਪੜਾਅ ਦੱਸੇ ਹਨ, ਉਹਨਾਂ ਦਾ ਗੁਰਬਾਣੀ ਦੇ ਵਿੱਚ ਗਿਆਨ ਕਰਾਇਆ ਹੈ। ਤੇ ਜਿਹੜੇ ਲੋਕ ਸਮਝ ਜਾਂਦੇ ਆ, ਦੁਨੀਆ ਸੰਗਤਾਂ ਨੂੰ ਸਭ ਪਤਾ ਲੱਗ ਜਾਂਦਾ ਵੀ ਉਹ ਮਾਲਕ ਦੁਨੀਆ 'ਤੇ ਆਇਆ ਤੇ ਜੀਵਨ ਨੂੰ ਚਲਾਉਣ ਵਾਸਤੇ ਸਾਨੂੰ ਸੁਚੇਤ ਕੀਤਾ ਤੇ ਸਾਨੂੰ ਮਾਲਕ ਦੇ ਨਾਲ ਜੋੜਿਆ, ਤੇ ਉਹਨਾਂ ਦਾ ਲੱਖ ਲੱਖ ਸ਼ੁਕਰ ਹੈ, ਧੰਨਵਾਦ ਹੈ, ਸ਼ੁਕਰ ਹੈ, ਧੰਨਵਾਦ ਹੈ। ਸ਼ੁ।